ਲੋਕਾਂ ਨੇ ਬਲੈਕ ਸ਼ੁਰੂ ਕੀਤੀ ਅੱਧੇ ਕੁ ਲੋਕਾਂ ਨੇ ਕਿਹਾ ਅਸੀਂ ਜ਼ਮੀਰ ਨਾਲ ਹੱਕ ਹਲਾਲ ਦੀ ਰੋਟੀ ਖਾਣੀ ਹੈ, ਅਸੀਂ ਬਲੈਕ ਦਾ ਕੰਮ ਨਹੀਂ ਕਰਨਾ। ਪਰ ਉਹ ਲੋਕ ਵੀ ਪਿੱਛੇ ਜਾਂਦੇ ਸੀਗੇ। ਅੱਧੇ ਕੁ ਲੋਕ ਚਲੇ ਗਏ ਬਲੈਕ ਦੇ ਕੰਮ 'ਚ, ਪਰ ਜਦੋਂ ਪੁਲਿਸ ਕਹਿੰਦੀ ਸੀ ਕਿ ਸਾਨੂੰ ਉਹਨਾਂ ਦੀ ਪੁਲਿਸ ਨਾਲ ਆਪਸ 'ਚ ਮਿਲੀ ਭੁਗਤ ਹੁੰਦੀ ਸੀ, ਉਹ ਕਹਿੰਦੇ ਸੀ ਸਾਨੂੰ ਹੁਣ ਗ੍ਰਿਫਤਾਰੀਆਂ ਵੀ ਦੇਣੀਆਂ ਪੈਣਗੀਆਂ, ਦਿਖਾਉਣਾ ਪਊਗਾ ਕਿ ਸ਼ਰਾਬ ਨਿਕਲਦੀ ਹੈ ਜਾਂ ਗੋਲਡ ਆਉਂਦਾ ਉੱਧਰੋਂ, ਤਾਂ ਫਿਰ ਉਹ ਲੋਕਾਂ ਦੇ ਘਰਾਂ ਦੇ ਵਿੱਚ ਸ਼ਰਾਬ ਰੱਖ ਕੇ ਉਹਨਾਂ ਦੇ ਪਰਚੇ ਪੈ ਜਾਂਦੇ ਸੀ। ਉਹਨਾਂ ਦੀਆਂ ਲੇਡੀਜ਼ ਦੀ ਬੜੇ ਗੰਦੇ ਤਰੀਕੇ ਨਾਲ ਤਲਾਸ਼ੀ ਲਈ ਜਾਂਦੀ ਸੀਗੀ ਜਦੋਂ ਉਹ ਬਾਰਡਰ ਪਾਰ ਕੰਮ ਕਰਨ ਜਾਂਦੀਆਂ ਸੀਗੀਆਂ। ਬੀਐਸਐਫ ਵਾਲੇ ਬਹੁਤ ਗੰਦੇ ਤਰੀਕੇ ਨਾਲ ਉਹਨਾਂ ਦੀ ਤਲਾਸ਼ੀ ਲੈਂਦੇ ਸੀ। ਤਾਂ ਫਿਰ ਉਹਨਾਂ ਲੋਕਾਂ ਨੇ ਵੀ ਸੋਚਿਆ ਕਿਉਂ ਨਾ ਅਸੀਂ ਵੀ ਇਹੀ ਕੰਮ ਕਰੀਏ। ਇੱਕ ਇਹੋ ਜਿਹੇ ਇਨਸਾਨ ਦੀ ਕਹਾਣੀ ਜਿਹਨੇ ਸੋਚਿਆ ਕਿ ਮੈਂ ਤਾਂ ਬਲੈਕ ਦਾ ਕੰਮ ਕਰਦਾ ਹੀ ਆ, ਮੇਰੇ ਪਿੱਛੇ ਤਾਂ ਬਲੈਕ ਦਾ ਠੱਪਾ ਲੱਗ ਗਿਆ, ਪਰ ਮੈਂ ਆਪਣੀ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀਆਂ ਪੀੜ੍ਹੀਆਂ ਦੇ ਪਿੱਛੋਂ ਬਲੈਕੀਏ ਨਾਮ ਦਾ ਠੱਪਾ ਹਟਾ ਦੂੰ, ਮੈਂ ਉਹਨਾਂ ਨੂੰ ਪੜ੍ਹਾਊਂਗਾ, ਲਿਖਾਊਂਗਾ, ਉਹਨਾਂ ਲਈ ਸਕੂਲ ਖੋਲੂੰਗਾ। ਤੇ ਇਹੋ ਜਿਹੇ ਇਨਸਾਨ ਦੀ ਤੇ ਸਿਸਟਮ ਕਿਵੇਂ ਰਾਹ 'ਚ ਰੋੜਾ ਬਣਦਾ, ਕਿਵੇਂ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕਿਵੇਂ ਜੇ ਉਹ ਚੰਗੇ ਕੰਮ ਕਰਨਾ ਚਾਹੁੰਦਾ ਤਾਂ ਕਿਉਂ ਨਹੀਂ ਕਰਨ ਦਿੱਤੇ ਜਾਂਦੇ, ਕਿਵੇਂ ਉਹਦੇ ਆਪਣੇ ਹੀ ਉਹਦੇ ਅੱਗੇ ਖੜੇ ਹੋ ਜਾਂਦੇ ਆ। ਸੋ ਇਦਾਂ ਦੀ ਇੱਕ ਸਮਾਜ ਨੂੰ ਸੇਧ ਦੇਣ ਵਾਲੀ, ਮੈਸੇਜ ਦੇਣ ਵਾਲੀ ਫਿਲਮ ਹੈ।
ਕਿਵੇਂ ਉਹਨੂੰ ਅੱਗੇ ਨਹੀਂ ਜਾਣ ਦਿੱਤਾ ਜਾਂਦਾ, ਕਿਵੇਂ।
ਔਰ ਮੈਂ ਗੱਲ ਤੁਸੀਂ ਇੱਧਰੋਂ ਪੁੱਛੋ ਇਹਨਾਂ ਦੇ ਜਪਜੀ ਖਹਿਰਾ ਜੀ ਦੇ ਨਾਲ, ਰੁਸ਼ੀ ਸ਼ਰਮਾ ਜੀ ਨੇ, ਲੱਕੀ ਧਾਲੀਵਾਲ ਹੈ, ਸੈਮੂਅਲ ਜੌਨ ਥੀਏਟਰ ਦੇ ਤੁਹਾਨੂੰ ਪਤਾ ਮੰਨੇ ਪਰਮੰਨੇ ਆਰਟਿਸਟ ਨੇ, ਫਿਰ ਰਾਜ ਸਿੰਘ ਝਿੰਜਰ ਹੈ, ਜੱਸ ਪੂਰੀ ਹੈ, ਸੁੱਖੀ ਚਾਹਲ ਜੀ ਨੇ, ਸਾਰੇ ਜਿੰਨੇ ਵੀ ਕਲਾਕਾਰ ਨੇ ਸਭ ਥੀਏਟਰ ਦੇ ਮੰਜੇ ਹੋਏ ਕਲਾਕਾਰ ਲਏ ਗਏ ਨੇ। ਪਰ ਟੈਕਨੀਕਲੀ ਫਿਲਮ ਬਹੁਤ ਵੱਡੀ ਬਣਾਈ ਗਈ ਹੈ, ਤੁਹਾਨੂੰ ਟ੍ਰੇਲਰ ਹੀ ਦੱਸ ਰਿਹਾ। ਅਸੀਂ ਇੱਕ ਇੱਕ ਬੰਦਾ, ਅਸੀਂ ਜੋ ਜਿਹੜੀ ਵੀ ਟੀਮ ਹਾਇਰ ਕੀਤੀ ਆ ਉਹ ਸਾਊਥ ਦੀਆਂ ਮੰਨੀਆਂ ਪਰਮੰਨੀਆਂ ਜਿਹੜੀਆਂ ਉਧਰ ਵੱਡੇ ਸਿਨੇਮੇ ਦੇ ਵਿੱਚ ਵੱਡੀਆਂ ਫਿਲਮਾਂ 'ਚ ਕੰਮ ਕਰਦੀਆਂ ਨੇ, ਉਹ ਟੀਮਾਂ ਅਸੀਂ ਲੈ ਕੇ ਆਏ। ਔਰ ਸਾਡੇ ਡਾਇਰੈਕਟਰ ਨਵਨੀਤ ਗੁਗਲੂ ਨੇ, ਤੇ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਧਰਤੀ ਮੇਲ ਕਰਾ ਦੇ ਰੱਬਾ, ਯਮਲਾ ਪਗਲਾ ਦੀਵਾਨਾ ਥ੍ਰੀ, ਸ਼ਰੀਕ ਵਨ, ਸ਼ਰੀਕ ਟੂ ਵਰਗੀਆਂ ਫਿਲਮਾਂ ਦਿੱਤੀਆਂ ਨੇ। ਉਹਨਾਂ ਦੇ ਬ੍ਰਦਰ ਜਤਿਨ, ਜਿਹੜੇ ਕਿ ਸਾਊਥ ਬਾਲੀਵੁੱਡ ਦੇ ਵਿੱਚ ਕੈਮਰਾਮੈਨ ਨੇ, ਜਿਨ੍ਹਾਂ ਨੇ ਰਾਏ ਤੇ ਖੁਦਾ ਹਾਫਿਜ਼ ਖੁਦਾ ਵਨ ਤੇ ਟੂ ਵਰਗੀਆਂ ਫਿਲਮਾਂ ਕੀਤੀਆਂ। ਸੋ ਅਸੀਂ ਕੋਈ ਵੀ ਟੈਕਨੀਸ਼ੀਅਨ ਐ ਨਹੀਂ ਚੱਕਿਆ ਹੈਗਾ ਵੀ ਇੱਥੋਂ ਲੈ ਲਈਏ। ਅਸੀਂ ਵੱਡੇ ਬਜਟ ਦੀ ਵੱਡੀ ਫਿਲਮ ਬਣਾਈ ਹੈ ਔਰ ਇੱਕ ਸਮਾਜ ਨੂੰ ਸੇਧ ਦਿੰਦੀ ਹੈ, ਮੈਸੇਜ ਦਿੰਦੀ ਹੈ, ਐਂਟਰਟੇਨਿੰਗ ਫਿਲਮ ਹੈ। ਇਹ ਨਹੀਂ ਹੈ ਕਿ ਕੋਈ ਬੋਝਲ ਫਿਲਮ ਬਣਾਤੀ, ਸਿਰ ਦੁਖਣ ਲੱਗ ਜਾਣਗੇ। ਸੋ ਐਕਸ਼ਨ ਬਹੁਤ ਕਮਾਲ ਦਾ ਜਿੱਦਾਂ ਦਾ, ਕਿਉਂਕਿ ਅਕਸਰ ਸਾਨੂੰ ਇਹ ਸੁਣਨ ਨੂੰ ਮਿਲਦਾ ਸੀਗਾ, ਸਾਨੂੰ ਕਹਿੰਦੇ ਸੀਗੇ ਯਾਰ ਤੁਸੀਂ ਪੰਜਾਬੀ ਸਿਨੇਮੇ ਵਾਲੇ ਕੰਮ ਟਪਾਊ ਜਿਹਾ ਕੰਮ ਕਰਦੇ ਹੋ, ਤੁਸੀਂ ਸਾਊਥ ਦੇ ਬਰਾਬਰ ਜਾਂ ਬਾਲੀਵੁੱਡ ਦੇ ਬਰਾਬਰ ਫਿਲਮਾਂ ਨਹੀਂ ਬਣਾਉਂਦੇ। ਅਸੀਂ ਹੁਣ ਸਾਡੀ ਕੋਸ਼ਿਸ਼ ਆ, ਅਸੀਂ ਬਣਾਈ ਆ ਉਹ ਫਿਲਮ, ਉਹਦੇ ਬਰਾਬਰ ਲੈ ਕੇ ਆਏ ਆ। ਪਰ ਬਜਟ ਵੀ ਖੂਬ ਲੱਗਿਆ, ਰਾਜਸਥਾਨ ਸ਼ੂਟ ਕੀਤੀ ਹੈ, ਬੰਬੇ ਸ਼ੂਟ ਕੀਤੀ ਹੈ, ਪੰਜਾਬ 'ਚ ਸ਼ੂਟ ਕੀਤੀ ਹੈ ਔਰ ਸੱਠ ਦਿਨਾਂ ਦੇ ਵਿੱਚ ਟਿਕਾ ਕੇ ਕੰਮ ਕੀਤਾ। ਅਸੀਂ ਡੇਢ ਸਾਲ ਦੀ ਇਕੱਲੀ ਕਹਾਣੀ ਕਹਾਣੀ ਤੇ ਸਰਚ ਕੀਤੀ ਹੈ। ਅਸੀਂ ਰੀਅਲ ਬਲੈਕੀਆਂ ਨੂੰ ਮਿਲੇ ਜਿਹੜੇ ਅੰਮ੍ਰਿਤਸਰ ਦੇ, ਪਹਿਲਾਂ ਬੋਲਦੇ ਨਹੀਂ ਸੀਗੇ, ਫਿਰ ਉਹਨਾਂ ਤੋਂ ਬੁਲਵਾਇਆ ਅਸੀਂ ਕਿ ਤੁਸੀਂ ਇਹ ਕੰਮ ਕਿਵੇਂ ਕਰਦੇ ਸੀਗੇ, ਤਾਂ ਉਹਨਾਂ ਨੇ ਵੀ ਆਪਣੀ ਕਹਾਣੀ ਦੱਸੀ ਕਿ ਸਾਨੂੰ ਉਦੋਂ ਵੀ ਕਿਹਾ ਜਾਂਦਾ ਹੁੰਦਾ ਸੀਗਾ ਜਦੋਂ ਅਸੀਂ ਬਲੈਕ ਕਰਦੇ ਸੀਗੇ ਕਿ ਆਹ ਥੋੜ੍ਹਾ ਜਿਹਾ ਨਸ਼ਾ ਟਪਾ ਦਿਓ ਬਾਰਡਰ ਪਾਰ, ਪੁਰਾਣੇ ਟਾਈਮ ਹਥਿਆਰ ਲੈ ਜਾਓ, ਪਰ ਕਹਿੰਦੇ ਅਸੀਂ ਕਦੇ ਵੀ ਆਪਣੇ ਜ਼ਮੀਰ ਨਾਲ ਸਮਝੌਤਾ ਨਹੀਂ ਕੀਤਾ। ਅਸੀਂ ਹਮੇਸ਼ਾ ਕਦੇ ਵੀ ਅਸੀਂ ਇਹ ਨਹੀਂ ਇਹ ਇਹ ਨਹੀਂ ਸੋਚਿਆ ਕਿ ਅਸੀਂ ਪੈਸੇ ਦੀ ਖਾਤਰ ਆਪਣੇ ਪੰਜਾਬ ਦੇ ਜਿਹੜੇ ਪੁੱਤ ਨੇ ਉਹਨਾਂ ਦੇ ਖੂਨ ਨਾਲ ਹੱਥ ਰੰਗ ਲਈਏ। ਅੱਜ ਕਿਵੇਂ ਪੈਸੇ ਦੇ ਲਾਲਚ ਪਿੱਛੇ ਸੁਨਹਿਰੀ ਰੰਗ ਚਿੱਟੇ 'ਚ ਬਦਲ ਗਿਆ, ਸੋਨਾ ਆਉਂਦਾ ਸੀ ਹੁਣ ਚਿੱਟਾ ਆਉਣ ਲੱਗ ਗਿਆ। ਔਰ ਬਲੈਕ ਦੇ ਇੱਕ ਨਸ਼ਾ ਤਸਕਰ ਦੇ ਵਿੱਚ ਕੀ ਫਰਕ ਹੈ, ਉਹ ਵੀ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਬਹੁਤ ਚੰਗੇ ਤਰੀਕੇ ਨਾਲ, ਔਰ ਬੜਾ ਸਮਾਜ ਨੂੰ ਸੇਧ ਵੀ ਦਊ, ਮੈਸੇਜ ਵੀ ਦਊਗੀ। ਔਰ ਟ੍ਰੇਲਰ ਸਾਰਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ, ਤੁਹਾਡਾ ਸਾਰਿਆਂ ਦਾ ਧੰਨਵਾਦ, thanks. ਦੋ ਗਾਣੇ ਆਏ ਨੇ, ਹਿੰਮਤ ਸੰਧੂ ਦੀ ਆਵਾਜ਼ ਦੇ ਵਿੱਚ ਸ਼ਾਰਟ ਨੇਮ ਜੱਟ ਦਾ ਬਲੈਕੀਆ, ਇੱਕ ਬੱਕਰੇ ਬੁਲਾਉਂਦਾ ਪਿੰਡ ਮਿੱਤਰੋ ਨਿੰਜੇ ਦੀ ਆਵਾਜ਼ ਦੇ ਵਿੱਚ, ਗਿੱਲ ਰੌਂਤੇ ਦੇ ਲਿਖੇ ਹੋਏ ਨੇ, ਹੈਵੀ ਸਰਾ ਦਾ ਮਿਊਜ਼ਿਕ ਹੈ। ਸੋ ਸਾਰੀ ਵਿਵੇਕ ਹੋਰੀ ਪ੍ਰੋਡਕਸ਼ਨ ਹਾਊਸ ਹੈ, ਨਾਲ ਸੰਦੀਪ ਬਾਂਸਲ ਜੀ ਨੇ ਪਟਾਰਾ ਵਾਲੇ ਸਪੀਡ ਰੈਕਰਡਸ ਹੈ, ਉਹਨਾਂ ਦੀ ਪ੍ਰੋਡਕਸ਼ਨ ਇਹ ਹੈਗੀ ਹੈ ਜੀ। ਸੋ ਸਾਰੇ ਪ੍ਰੋਡਿਊਸਰ ਵੀ ਪੰਜਾਬੀ ਇੰਡਸਟਰੀ ਦੇ ਮੰਨੇ ਪਰਮੰਨੇ ਨੇ। ਸੋ ਅਸੀਂ ਇੱਕ ਫਿਲਮ ਬਣਾਈ ਹੈ, ਬਸ ਹੁਣ ਤੁਸੀਂ ਇੱਧਰ ਪੁੱਛ ਲਓ ਮਾੜਾ ਜਿਹਾ, ਮੈਂ ਫਿਲਮ ਬਾਰੇ ਵਿਸਤਾਰ ਨਾਲ ਕੋਈ ਨਹੀਂ ਦੇਖਿਆ।
ਦੇਵ, ਇਹਦੇ ਚ ਦੇਵ ਦੇਵ ਪਹਿਲਾਂ ਥੋੜਾ ਜਿਹਾ ਦੱਸੋ ਵੀ ਵਨ ਤੇ ਟੂ ਦੇ ਵਿੱਚ ਕੀ ਫਰਕ ਰਹੇਗਾ ਸੀਗਾ? ਵਨ ਤੁਹਾਡੇ ਨੂੰ ਬਣਾ ਕੇ ਟੂ ਕਿਉਂ ਬਣਾਉਣ ਦੀ ਜ਼ਰੂਰਤ?
ਭਾਜੀ ਉਹ ਕਹਾਣੀ ਟੋਟਲੀ ਡਿਫਰੈਂਟ ਸੀ। ਵਨ ਸੀਗੀ ਕਿ ਇੱਕ ਮੁੰਡਾ ਜਿਹੜਾ ਕਿ ਉੱਥੇ ਦੇ ਜਿਹੜੇ ਹਾਲਾਤ, ਉਹਦਾ ਬਾਪ ਬਲੈਕੀਆ ਸੀਗਾ, ਉਹ ਬਲੈਕੀਆ ਬਣਦਾ। ਇਹ ਉਹਨਾਂ ਲੋਕਾਂ ਦੀ ਤਰਾਸਦੀ ਦਿਖਾਈ ਆ, ਜਿਹੜੇ ਲੋਕ ਬਲੈਕ ਦੇ ਪਿੱਛੇ ਕਿਉਂ ਬਲੈਕ ਦੇ ਕੰਮ ਚ ਆ, ਕਿਉਂ ਸਰਕਾਰਾਂ ਨੇ ਸਪੋਰਟ ਨਹੀਂ ਕੀਤੀ ਜਦੋਂ ਲੋਕ ਉਧਰੋਂ ਉਹਨਾਂ ਦੀ ਦੋ ਦੋ ਸੌ ਕਿੱਲਾ, ਤਿੰਨ ਤਿੰਨ ਸੌ ਕਿੱਲਾ ਜ਼ਮੀਨਾਂ ਦਾ ਸੀਗਾ ਤੇ ਉਧਰ ਦੇ ਸਰਦਾਰ ਸੀਗੇ, ਇੱਧਰ ਦੇ ਬਲੈਕੀਏ ਕਿਉਂ ਬਣ ਗਏ? ਇਹ ਬਹੁਤ ਵੱਡੀ ਤਰਾਸਦੀ ਹੈ। ਤੇ ਉਹਨਾਂ ਵਿੱਚੋਂ ਕੁਝ ਬੰਦੇ ਪੋਲਿਟਿਕਸ 'ਚ ਵੀ ਹੈ, ਬਲੈਕੀਆ ਦੇ ਵਿੱਚੋਂ ਨਿਕਲ ਗਏ, ਬਟ ਆਪਾਂ ਨਾਮ ਨਹੀਂ ਲੈ ਸਕਦੇ ਵੀ ਲੋਕ ਨਿਕਲ ਕੇ ਆਏ ਹਨਾ। ਬਟ ਅੱਜ ਵੀ ਉਹ ਲੋਕ ਜਿਹੜੇ ਹੈਗੇ ਨੇ, ਜੇ ਤੁਸੀਂ ਉਹਨਾਂ ਫਿਰੋਜ਼ਪੁਰ ਇਲਾਕੇ ਦੇ ਪਿੰਡਾਂ 'ਚ ਜਾਓਗੇ ਤਾਂ ਉਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਪੁਲਿਸ ਨੂੰ ਨਹੀਂ ਵੜਨ ਦਿੱਤਾ ਜਾਂਦਾ ਤੇ ਅੱਜ ਵੀ ਉਹ ਵਰਦੀ ਨੂੰ ਨਫ਼ਰਤ ਕਰਦੇ ਨੇ ਤੇ ਉਹਨਾਂ ਦੇ ਬੱਚੇ ਪੀੜ੍ਹੀ ਦਰ ਪੀੜ੍ਹੀ ਇਹੀ ਕੰਮ 'ਚ ਨੇ।
ਬਾਅਦ ਚ ਬਾਅਦ ਚ ਦੇ ਦਿਓ, ਬਾਅਦ ਚ।
ਉਹ ਸੋਚ, ਉਹਨਾਂ ਦੀ ਸੋਚ ਉੱਥੇ ਹੀ ਖੜੀ ਰਹਿ ਗਈ ਕਿ ਅਸੀਂ ਇਸੇ ਕੰਮ ਦੇ ਵਿੱਚ ਰਹਿਣਾ, ਉਸੇ ਕੰਮ 'ਚ ਫਸੇ ਹੋਏ ਨੇ।
ਤਾਂ ਉਹ ਇੱਕ ਬੰਦੇ ਦੀ ਸੋਚ ਹੈ, ਜਰਨੀ ਹੈ ਕਿ ਮੈਂ ਆਪਣੇ ਬੰਦਿਆਂ ਨੂੰ ਇਸ ਕੰਮ ਚੋਂ ਕਿਵੇਂ ਕੱਢਣਾ, ਕਿ ਅਸੀਂ ਵੀ ਪੜ੍ਹ ਲਿਖ ਸਕਦੇ ਹਾਂ, ਸਾਡੇ ਜਵਾਕ ਵੀ ਵੱਡੇ ਆਫੀਸਰ ਬਣ ਸਕਦੇ ਆ, ਡਾਕਟਰ ਬਣ ਸਕਦੇ ਆ। ਸੋ ਉੱਦਾਂ ਦੀ ਇੱਕ ਕਹਾਣੀ ਹੈ ਜਿਹੜੀ ਮੇਰੇ ਖਿਆਲ 'ਚ ਇੱਕ ਮੈਸੇਜ ਕਨਵੇ ਕਰਕੇ ਜਾਂਦੀ ਹੈ।
ਜਿਸ ਤਰ੍ਹਾਂ ਡੀਐਸਪੀ ਦੇਵ ਦੇ ਵਿੱਚ ਸੀਗਾ, ਇਹ ਪਿੰਡ 'ਚ ਨਿਗਾਹ
ਭਾਜੀ, ਮੇਰੀ ਹਰੇਕ ਫਿਲਮ 'ਚ ਹਰੇਕ ਫਿਲਮ 'ਚ ਮੈਸੇਜ ਹੁੰਦਾ। ਕੋਈ ਫਿਲਮ ਇਹੋ ਜਿਹੀ ਨਹੀਂ ਜਿਹੜੀ ਬਿਨਾਂ ਮੈਸੇਜ ਤੋਂ ਅਸੀਂ ਬਣਾਉਂਦੇ ਆ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਐਂਟਰਟੇਨਮੈਂਟ ਦੇ ਨਾਲ ਨਾਲ ਕੋਈ ਸਮਾਜਿਕ ਮੁੱਦਾ ਚੱਕਿਆ ਜਾਵੇ। ਉਹ ਉਹ ਸਾਡਾ ਐਜ਼ ਐਨ ਐਕਟਰ ਜਾਂ ਸਿਨੇਮੇ ਦਾ ਕਹਿ ਲਈਏ ਫਰਜ਼ ਵੀ ਬਣਦਾ।
ਨਹੀਂ ਜੰਮੇ ਥੋੜਾ ਜਿਹਾ ਅੱਗੇ।
ਅਹ ਸਭ ਤੋਂ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਵਾਜ਼ ਆ ਰਹੀ ਹੈ ਵੈਸੇ?
ਇਹ ਤਾਂ ਯਾਰ ਜਮਾ ਕੌੜੀ ਲਿਆ ਦੇ ਕਿ ਵੀ ਇਹਨੂੰ ਮਿੱਠਾ ਪਾ ਦੋ ਮਾੜਾ ਜਿਹਾ ਕੋਈ ਬੰਦੇ
ਇੱਕ ਇੱਕ ਮਿੰਟ ਭਾਜੀ, ਭਾਜੀ ਆਵਾਜ਼ ਨਹੀਂ ਯਾਰ, ਆਵਾਜ਼ ਜ਼ਿਆਦਾ ਆ ਰਹੀ ਆ।
ਇਹਨੂੰ ਪ੍ਰੈਸ਼ਰ ਬਣਾ ਦੀ। ਚਲੋ ਦੋ ਮਿੰਟ, ਦੋ ਮਿੰਟ ਚੁੱਪ ਪਲੀਜ਼, ਦੋ ਮਿੰਟ ਚੁੱਪ।
ਸਾਇਲੈਂਸ ਕਰ ਦਿਓ ਦੋ ਮਿੰਟ ਵੀਰੇ ਪਲੀਜ਼, ਦੋ ਮਿੰਟ।
ਹਾਂਜੀ ਮੈਮ,
ਹਾਂਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਇੰਨਾ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਹੋ ਔਰ ਬਲੈਕੀਆ ਟੂ ਦੀ ਅਮ, ਜਿਹੜੀ ਕਵਰੇਜ ਲਈ। So thank you so much. ਸਾਡੀ ਫਿਲਮ ਜਿੱਦਾਂ ਬਲੈਕੀਆ ਟੂ ਆ ਰਹੀ ਹੈ, ਦੇਵ ਉਹਨਾਂ ਨੇ ਸਾਰਾ ਕੁਝ ਦੱਸ ਹੀ ਦਿੱਤਾ ਤੁਹਾਨੂੰ। ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅ, ਪੰਜਾਬੀ ਸਿਨੇਮਾ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਔਰ ਮੈਂ ਇਸ ਸਿਰਫ ਸਾਡੀ ਫਿਲਮ ਲਈ ਨਹੀਂ ਕਹਿ ਰਹੀ, ਮੈਂ ਓਵਰਆਲ ਹੀ ਕਹਿ ਰਹੀ ਹਾਂ। ਜਦੋਂ ਵੀ ਆਪਣੀ ਜ਼ੁਬਾਨ 'ਚ ਫਿਲਮ ਬਣਦੀ ਹੈ ਤੇ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਜਾ ਕੇ ਅ, ਆਪਣੀ ਜ਼ੁਬਾਨ 'ਚ ਬਣੀ ਫਿਲਮ ਨੂੰ ਵੇਖੀਏ, ਉਹਨੂੰ ਪ੍ਰਮੋਟ ਕਰੀਏ, ਠੀਕ ਹੈ, ਤਾਂ ਕਿ ਅ, ਜਿਹੜੇ ਪ੍ਰੋਡਿਊਸਰਸ ਨੇ ਉਹਨਾਂ ਨੂੰ ਹੋਰ ਉਤਸ਼ਾਹ ਮਿਲੇ, ਉਹ ਹੋਰ ਪੈਸਾ ਲਗਾਉਣ ਔਰ ਹੋਰ ਚੰਗੀਆਂ ਚੰਗੀਆਂ ਫਿਲਮਸ ਜਿੱਦਾਂ ਉਹ ਬਣਾਉਣ। ਹੁਣ ਜਿੱਦਾਂ ਐਕਸ਼ਨ ਫਿਲਮ ਆ ਰਹੀ ਹੈ, ਇਹਦੇ ਵਿੱਚ ਪੂਰਾ ਥ੍ਰਿਲ ਮਿਲੇਗਾ ਤੁਹਾਨੂੰ ਦੇਖਣ ਨੂੰ, ਸਸਪੈਂਸ ਆ, ਗ੍ਰਿਪਿੰਗ ਸਟੋਰੀ ਆ, ਰੋਮਾਂਸ ਵੀ ਹੋਏਗਾ ਔਰ ਕਾਮੇਡੀ ਵੀ ਹੈਗੀ ਆ। ਸੋ ਸਾਰਾ ਫੁੱਲ ਪੈਕੇਜ ਹੈ ਇਹਦੇ ਵਿੱਚ। ਮੇਰਾ ਕਿਰਦਾਰ ਇਹਦੇ ਵਿੱਚ ਹੈਗਾ ਜੀ ਨਿੰਮੋ ਦਾ। ਅਹ ਉਹ ਗਰੀਬ ਕੁੜੀ ਹੁੰਦੀ ਆ, ਫਿਰ ਤਿੰਨ ਸ਼ੇਡਸ ਨੇ, ਗਰੀਬ ਤੋਂ ਅਮੀਰ ਹੁੰਦੀ ਆ, ਫਿਰ ਪੋਲਿਟਿਕਸ ਚ ਆਉਂਦੀ ਆ ਔਰ ਪੋਲੀਟੀਸ਼ੀਅਨ ਦਾ ਕਿਰਦਾਰ ਇਵੈਂਚੁਅਲੀ ਡਿਵੈਲਪ ਹੁੰਦਾ ਇਹਦੇ ਵਿੱਚ। ਅਹ ਦੂਸਰੀ ਵਾਰ ਮੈਂ ਪਲੇ ਕਰ ਰਹੀ ਹਾਂ ਪੋਲੀਟੀਸ਼ੀਅਨ। ਪਹਿਲਾਂ ਮੈਂ ਜੋਰਾ ਟੂ ਚ ਕੀਤਾ ਸੀ, ਅਹ ਦੀਪ ਸਿੱਧੂ ਉਹਨਾਂ ਦੀ ਫਿਲਮ ਦੇ ਵਿੱਚ, ਉਹ ਹੁਣ ਆਪਣੇ ਵਿੱਚ ਨਹੀਂ ਰਹੇ, ਬਟ ਉਹਨਾਂ ਨੇ ਮੈਨੂੰ ਮੌਕਾ ਦਿੱਤਾ ਸੀ, ਉਦੋਂ ਮੈਂ ਪੋਲੀਟੀਸ਼ੀਅਨ ਦਾ ਕੈਰੈਕਟਰ ਪਲੇ ਕੀਤਾ ਸੀ ਔਰ ਹੁਣ ਦੂਜੀ ਵਾਰ ਫਿਰ ਕਰ ਰਹੀ ਹਾਂ। ਸੋ thank you ਦੇਵ, ਇਹਨਾਂ ਨੇ ਕੈਰੈਕਟਰ ਦੀ ਬੜੀ ਤਾਰੀਫ ਕੀਤੀ ਸੀ ਔਰ ਜਦੋਂ ਇੰਨਾ ਅੱਛਾ ਐਕਟਰ ਤੁਹਾਡੇ ਕੈਰੈਕਟਰ ਦੀ ਤਾਰੀਫ ਕਰਦਾ ਹੈ ਤੇ ਤੁਹਾਨੂੰ ਆਪਣੇ ਆਪ ਆਟੋਮੈਟਿਕਲੀ ਇਨਕਰੇਜਮੈਂਟ ਮਿਲਦੀ ਹੈ ਕਿ ਇਹ ਕੈਰੈਕਟਰ ਜਿਹੜਾ ਮੈਂ ਕਰਨਾ ਕਰਨਾ, ਕਿਉਂਕਿ ਕਾਫੀ ਚੈਲੰਜਿੰਗ ਕੈਰੈਕਟਰ ਹੈ। ਮੈਂ ਪੋਲਿਟਿਕਸ ਤਾਂ ਹੈ ਨਹੀਂ ਆ, ਨਾ ਹੀ ਮੈਂ ਪੋਲੀਟੀਸ਼ੀਅਨ ਆ। ਸੋ ਬਹੁਤ ਚੰਗਾ ਲੱਗਾ ਫਿਲਮ 'ਚ ਕੰਮ ਕਰਕੇ ਐਂਡ ਅੱਠ ਮਾਰਚ ਨੂੰ ਆ ਰਹੀ ਹੈ, ਤੁਸੀਂ ਸਾਰੇ ਜਾਣੇ ਜ਼ਰੂਰ ਦੇਖਿਓ। Thank ਮੈਸੇਜ ਦੇਖੋ, ਮੈਂ ਇਹੀ ਕਹਿੰਦੀ ਹਾਂ ਕਿ ਜੇ ਮੈਸੇਜ ਅਸੀਂ ਹੁਣੇ ਦੱਸਤਾ ਨਾ ਤੇ ਫਿਰ ਫਿਲਮ ਦੇਖਣ ਕੌਣ ਜਾਊਗਾ?
message ਕੀ ਹੈ ਇਹ 'ਚ? ਮੈਸੇਜ
ਦੱਸੋ ਮੈਨੂੰ।
ਨਹੀਂ ਕੁਛ ਨਹੀਂ, ਕੁਛ ਨਾ ਕੁਛ ਤਾਂ।
ਜੇ ਮੈਂ ਨਹੀਂ ਦੱਸੋ, ਮੈਂ ਹੁਣੇ ਜੇ ਤੁਹਾਨੂੰ ਮੈਸੇਜ ਦੱਸਤਾ, ਕਿਸੇ ਨੇ ਨਹੀਂ ਜਾਣਾ, ਸਾਰਿਆਂ ਨੇ ਕਹਿਣਾ ਉਹ ਪਤਾ ਲੱਗ ਹੀ ਗਿਆ ਮੈਸੇਜ। ਮੈਸੇਜ ਬਹੁਤ ਸੋਹਣਾ ਆ, ਬਹੁਤ ਬਿਊਟੀਫੁਲ ਮੈਸੇਜ ਦਿੱਤਾ ਆ, ਬਟ ਪਲੀਜ਼ ਅੱਠ ਮਾਰਚ ਨੂੰ ਜਾ ਕੇ ਹਾਂ।
ਮੈਸੇਜ ਭਾਜੀ ਫਿਲਮ ਦੇਖੋ, ਬਹੁਤ ਸ਼ਾਨਦਾਰ ਮੈਸੇਜ। ਤੁਸੀਂ ਤੁਸੀਂ ਖੁਦ ਖੁਦ ਲਿਖੋਗੇ ਕਿ ਹਾਂ ਇਹ ਮੈਸੇਜ ਹੈ ਫਿਲਮ।
ਤੇ ਬਹੁਤ ਵਧੀਆ message ਦੇ ਕੇ ਗਈ ਹੈ।
Thank you, thank you. Arushi.
Arushi ji,
ਹਾਂਜੀ, ਸਤਿ ਸ਼੍ਰੀ ਅਕਾਲ। ਅਹ ਸਾਰਿਆਂ ਨੇ ਦੱਸਤਾ ਤੁਹਾਨੂੰ ਫਿਲਮ ਬਾਰੇ ਵੀ। ਮੈਂ ਸਿਰਫ ਕਹੂੰਗੀ ਕਿ ਤੁਸੀਂ ਪਲੀਜ਼ ਜਾ ਕੇ ਸਾਡੀ ਫਿਲਮ ਦੇਖ ਕੇ ਆਇਓ। ਸਾਰਿਆਂ ਨੇ ਬਹੁਤ ਹਾਰਡ ਵਰਕ ਕੀਤਾ ਹੈ ਤੇ ਪਲੀਜ਼ ਅਪਰੀਸ਼ੀਏਟ ਕਰਿਓ ਐਂਡ ਦੱਸਿਓ ਸਾਨੂੰ ਕਿ ਤੁਹਾਨੂੰ ਕਿੱਦਾਂ ਦੀ ਲੱਗੀ। ਸੋ eighth of March please ਜਾ ਕੇ ਸਾਡੀ ਫਿਲਮ ਦੇਖ ਕੇ ਆਇਓ, ਬਲੈਕ ਕੈਟ।
ਜੇ ਐਪਰੀਸ਼ੀਏਟ ਕਰਨ ਵਾਲੀ ਹੋਵੇ ਤਾਂ ਜ਼ਰੂਰ ਕਰਿਓ ਜੀ, ਜੇ ਕਮੀਆਂ ਲੱਗੀਆਂ ਤਾਂ ਕਮੀਆਂ ਵੀ ਲਿਖਿਓ। ਔਰ ਮੀਡੀਆ ਇੱਕ ਮਾਧਿਅਮ ਹੈ, ਤੁਸੀਂ ਸਾਰੇ ਲੋਕ ਫਿਲਮ ਨੂੰ ਲੋਕਾਂ ਤੱਕ ਪਹੁੰਚਾਉਣ ਦਾ, ਲੋਕਾਂ ਨੂੰ ਗੱਲ ਦੱਸਣ ਦਾ। ਸੋ ਤੁਸੀਂ ਟ੍ਰੇਲਰ ਦੇਖਿਆ ਹੀ ਹੈ, ਔਰ ਜੋ ਵੀ ਤੁਹਾਨੂੰ ਚੰਗਾ ਲੱਗਿਆ ਚੰਗਾ ਲਿਖਿਓ, ਜੇ ਤੁਹਾਨੂੰ ਕੋਈ ਬੁਰਾਈ ਲੱਗੀ ਫਿਲਮ ਦੇਖਣ ਤੋਂ ਬਾਅਦ ਤਾਂ ਬੁਰਾਈ ਲਿਖਿਓ ਫਿਲਮ ਦੇ। ਪਰ ਇਹ ਹੈ ਕਿ ਪੰਜਾਬੀ ਸਿਨੇਮੇ ਦੇ ਵਿੱਚ ਪਹਿਲਾਂ ਮੌੜ ਆਈ ਸੀਗੀ, ਵੱਡੇ ਬਜਟ ਦੀਆਂ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਸਿਨੇਮਾ ਵੀ, ਪੰਜਾਬੀ ਕਲਚਰ ਵੀ ਜਾ ਕੇ ਸਾਊਥ ਦੇ ਲੋਕ ਦੇਖਣ ਆ ਕੇ, ਜਿਵੇਂ ਅਸੀਂ ਸਾਊਥ ਦਾ ਸਿਨੇਮਾ ਦੇਖਣ ਚਲੇ ਗਏ ਅੱਜ, ਬਾਲੀਵੁੱਡ ਦਾ ਸਿਨੇਮਾ ਤਾਂ ਚਲੋ ਅਸੀਂ ਸ਼ੁਰੂ ਤੋਂ ਹੀ ਦੇਖਦੇ ਹਾਂ, ਤਾਂ ਉਹਦੇ ਲਈ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਮੌੜ ਆਈ, ਮੌੜ ਤੋਂ ਬਾਅਦ ਮਸਤਾਨੇ ਆਈ, ਮਸਤਾਨੇ ਨੇ ਦੇਖੋ ਕਿੰਨਾ ਵਧੀਆ ਬਿਜ਼ਨਸ ਕੀਤਾ। ਹੁਣ ਉਸੇ ਲੜੀ ਦੇ ਵਿੱਚ ਅਸੀਂ ਬਲੈਕੀਆ ਟੂ ਲੈ ਕੇ ਆ ਰਹੇ ਹਾਂ। ਇਹ ਵੀ ਫਿਲਮ ਬਜਟ ਪੱਖੋਂ ਹੋਰ ਪੱਖੋਂ ਕਿਸੇ ਬਾਲੀਵੁੱਡ ਜਾਂ ਕਿਸੇ ਸਾਊਥ ਦੀ ਫਿਲਮ ਤੋਂ ਘੱਟ ਨਹੀਂ ਲੱਗੂਗੀ ਜਦੋਂ ਤੁਸੀਂ ਟਿਕਟ ਖਰੀਦ ਕੇ ਅੰਦਰ ਫਿਲਮ ਦੇਖਣ ਲਈ ਜਾਓਗੇ।
ਇਹ ਤੁਹਾਨੂੰ ਐਕਸ਼ਨ ਜਿਹੜੇ ਆਪਣਾ ਰੋਲ ਮਿਲਦੇ ਨੇ ਜਾਂ ਤੁਸੀਂ ਤੁਹਾਡੀ ਪਸੰਦ ਹੈ, ਅਹ ਤੁਸੀਂ ਲਗਾਤਾਰ ਜਿਹੜੀਆਂ ਤੁਹਾਡੀਆਂ ਫਿਲਮਾਂ ਆ ਰਹੀਆਂ, ਉਹ ਸਿਰਫ ਅਹ, ਮਤਲਬ ਨਸ਼ੇੜੀਆਂ ਤੇ ਜਾਂ ਉਹ ਗੈਂਗਸਟਰਾਂ ਤੇ ਜਾਂ ਉਹ ਇਸ ਚੀਜ਼ ਨਾਲ ਸੰਬੰਧਿਤ ਜ਼ਿਆਦਾਤਰ ਜਿਹੜੀਆਂ?
ਹਾਂਜੀ, ਮੇਰੀ ਕਦੇ ਕੋਈ ਫਿਲਮ ਗੈਂਗਸਟਰ ਤੇ ਨਹੀਂ ਆਈ। ਗਾਂਧੀ ਕਦੇ ਗੈਂਗਸਟਰ ਨਹੀਂ ਰਿਹਾ। ਗਾਂਧੀ ਇੱਕ ਨਾਰਮਲ ਮੁੰਡਾ ਸੀ, ਕਾਲਜ ਯੂਨੀਵਰਸਿਟੀ 'ਚ ਪੜ੍ਹਨ ਵਾਲਾ, ਉਹਦੇ ਪਰਚੇ ਪਏ ਹੋਏ ਸੀਗੇ। ਪਰਚੇ ਆਮ ਪੈ ਜਾਂਦੇ, ਆਪਾਂ ਵੀ ਕਾਲਜਾਂ 'ਚ ਪੜ੍ਹਦੇ ਹਾਂ, ਲਿਖਦੇ ਹਾਂ, ਤਾਂ ਮਾੜੀ ਜਿਹੀ ਲੜਾਈ ਹੋ ਗਈ ਪਰਚਾ ਪੈ ਜਾਂਦਾ ਮੁੰਡਿਆਂ ਦੇ। ਜੇ ਉਹ ਵਾਂਟਡ ਹੁੰਦਾ ਤਾਂ ਉਹ ਘਰੋਂ ਭੱਜਿਆ ਹੁੰਦਾ, ਉਹਦੇ ਪਿੱਛੇ ਪੁਲਿਸ ਨੇ ਇਨਾਮ ਰੱਖਿਆ ਹੁੰਦਾ। ਉਹ ਘਰੇ ਰਹਿਣ ਵਾਲਾ ਮੁੰਡਾ ਸੀ, ਖੇਤੀ ਕਰਦਾ ਸੀ, ਆਪਸੀ ਦੁਸ਼ਮਣੀ 'ਚ ਮਾਰਿਆ ਗਿਆ, ਉਹ ਗੈਂਗਸਟਰ ਨਹੀਂ ਸੀ। ਇੱਕ ਗੱਲ ਹੋਰ ਕਲੀਅਰ ਕਰਦਾ, ਉਹ ਤੋਂ ਬਾਅਦ ਮੈਨੂੰ ਗੈਂਗਸਟਰਾਂ ਦੀਆਂ ਫਿਲਮਾਂ ਆਫਰ ਹੋਈਆਂ ਜਿਹੜੀਆਂ ਮੈਂ ਸਾਰੀਆਂ ਰਿਜੈਕਟ ਕੀਤੀਆਂ। ਉਹਦੇ ਵਿੱਚ ਵੱਡੇ ਵੱਡੇ ਨਾਮੀ ਬੰਦਿਆਂ ਦੀਆਂ ਫਿਲਮਾਂ ਮੈਨੂੰ ਆਫਰ ਹੋਈਆਂ ਜਿਹੜੀਆਂ ਮੈਂ ਸਾਰੀਆਂ ਰਿਜੈਕਟ ਕੀਤੀਆਂ ਕਿ ਮੈਂ ਕਿਸੇ ਨੂੰ ਗਲੋਰੀਫਾਈ ਨਹੀਂ ਕਰਨਾ, ਜਦੋਂ ਕਿ ਮੈਨੂੰ ਧਮਕੀਆਂ ਦਾ ਵੀ ਖਤਰਾ ਸੀ, ਤੂੰ ਕਰਦਾ ਕਿਉਂ ਨਹੀਂ, ਤੇਰੀ ਐਸੀ ਦੀ ਤੈਸੀ, ਤੈਨੂੰ ਕਰਨੀ ਪੈਣੀ ਹੈ। ਮੈਂ ਫੇਰ ਵੀ ਨਹੀਂ ਕੀਤੀਆਂ ਉਹ ਫਿਲਮਾਂ। ਔਰ ਮੈਂ ਕਦੇ ਕਿਸੇ ਨਸ਼ੇੜੀ ਤੇ ਫਿਲਮ ਨਹੀਂ ਕੀਤੀ, ਮੈਂ ਉਸ ਬੰਦੇ ਤੇ ਫਿਲਮ ਕੀਤੀ ਹੈ ਜਿਹੜਾ ਅੱਜ ਸਮਾਜ 'ਚ ਪੱਤਰਕਾਰ ਹੈ, ਮਿੰਟੂ ਗੁਰਸੂਰੀਆ, ਜਿਹਨੂੰ ਲੱਖਾਂ ਲੋਕ ਸੁਣਦੇ ਆ, ਜਿਹੜਾ ਉਸ ਦਲਦਲ ਚੋਂ ਨਿਕਲ ਕੇ ਆਇਆ, ਜਿਹੜਾ ਕਿ ਸਾਡੇ ਨੌਜਵਾਨਾਂ ਨੂੰ ਜ਼ਰੂਰਤ ਹੈ ਕਿ ਹਾਂ ਕਿ ਕੋਈ ਬੰਦਾ ਮੋਟੀਵੇਟ ਕਰਦਾ। ਔਰ ਉਹ ਫਿਲਮ ਦੇਖਣ ਤੋਂ ਬਾਅਦ ਮੈਨੂੰ ਇਹੋ ਜਿਹੇ ਬੰਦੇ ਵੀ ਮਿਲੇ ਜਿਹੜੇ ਕਹਿੰਦੇ ਸੀ ਤੁਹਾਡੀ ਫਿਲਮ ਦੇਖ ਕੇ ਨਸ਼ਾ ਛੱਡਿਆ। ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ ਭਾਜੀ? ਅੱਜ ਸਮਾਜ ਦੇ ਵਿੱਚ ਇਹ ਚੀਜ਼ਾਂ ਚੱਲਦੀਆਂ ਨੇ ਕਿ ਨਾਲ ਦਾ ਬੰਦਾ ਕਹਿੰਦਾ ਥੋੜ੍ਹਾ ਜਿਹਾ ਟਰਾਈ ਕਰ ਲੈ ਯਾਰ, ਥੋੜ੍ਹਾ ਜਿਹਾ ਟਰਾਈ ਕਰ ਲੈ, ਲਾਉਂਦੇ ਨੇ। ਅਸੀਂ ਤਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਉਹਨਾਂ ਨੂੰ ਵਾਪਸ ਲੈ ਕੇ ਆਈਏ। ਮੇਰਾ ਮੇਰਾ ਕਦੇ ਹੁਣ ਮੰਗਾ ਸਿੰਘ ਅੰਟਾਲ ਤੇ ਆਈ, ਮੰਗਾ ਸਿੰਘ ਅੰਟਾਲ ਉਸ ਦਲਦਲ ਚੋਂ ਨਿਕਲਿਆ ਹੋਇਆ ਅੱਜ ਇੱਕ ਸਫਲ ਕਬੱਡੀ ਦਾ ਕੋਚ ਹੈ। ਉਹ ਬੱਚੇ ਕਬੱਡੀ ਦੀ ਉਹਦੀ ਆਪਣੀ ਅਕੈਡਮੀ ਹੈ, ਉੱਥੋਂ ਕੁੜੀਆਂ ਮੁੰਡੇ ਕਬੱਡੀ ਦੇ ਸਟਾਰ ਪਲੇਅਰ ਨਿਕਲ ਰਹੇ ਆ, ਉਹ ਚੰਗਾ ਕੰਮ ਕਰ ਰਹੇ ਨੇ। ਵਧੀਆ ਗੱਲ ਹੈ। ਜੇ ਕਹਿੰਦੇ ਹੁੰਦੇ ਨੇ ਕਿ ਸਵੇਰ ਦਾ ਭੁੱਲਿਆ ਕੋਈ ਸ਼ਾਮ ਨੂੰ ਘਰੇ ਵਾਪਸ ਆ ਜਾਏ ਤਾਂ ਉਹਦਾ ਸਵਾਗਤ ਕਰਨਾ ਚਾਹੀਦਾ, ਨਾ ਕਿ ਛਿੱਤਰ ਮਾਰਨੇ ਚਾਹੀਦੇ। ਸੋ ਜੇ ਸਾਡੇ ਨੌਜਵਾਨ ਅੱਜ ਵੀ ਨਸ਼ਾ ਛੱਡ ਕੇ ਵਾਪਸ ਆਉਂਦੇ ਨੇ ਤਾਂ ਇਸ ਤੋਂ ਵਧੀਆ ਪੰਜਾਬ ਲਈ ਹੋਰ ਕੀ ਹੋ ਸਕਦਾ?
ਸੋਚਿਆ ਕਿ ਮੈਂ ਜੀ ਵੀ ਬਲੈਕੀਆਂ ਤੇ ਫਿਲਮ ਬਣਾਈ ਜਾਵੇ?
ਭਾਜੀ ਬਲੈਕ ਤੇ ਤਰਾਸਦੀ ਹੈ, ਆਪਾਂ ਸਾਰਾ ਕੁਝ ਸਮਾਜ 'ਚ ਚੰਗਾ ਚੰਗਾ ਨਹੀਂ ਹੈ। ਵੀਹ ਪਰਸੈਂਟ ਲੋਕ ਮੈਨੂੰ ਲੱਗਦਾ ਚੰਗਾ ਕੰਮ ਕਰ ਰਹੇ ਹੋਣਗੇ। ਤੁਸੀਂ ਦੱਸ ਦਿਓ ਕਿੰਨਾ ਕੁ ਚੰਗਾ ਹੋ ਰਿਹਾ ਸਮਾਜ ਦੇ ਵਿੱਚ। ਹਰ ਇੱਕ ਚੀਜ਼ ਚੰਗੀ ਨਹੀਂ ਵਾਪਰ ਰਹੀ। ਤੁਸੀਂ ਚੰਗਾ ਖਾ ਨਹੀਂ ਰਹੇ। ਪਹਿਲੀ ਗੱਲ ਤਾਂ ਜਿਹੜੀ ਚੀਜ਼ ਅਸੀਂ ਖਾ ਰਹੇ ਹਾਂ, ਸਾਨੂੰ ਗਰੰਟੀ ਨਹੀਂ ਹੈ ਕਿ ਇਹਦੇ ਸਪਰੇਅ ਨਹੀਂ ਕੀਤੀ ਹੋਈ, ਅਸੀਂ ਜ਼ਹਿਰ ਨਹੀਂ ਖਾ ਰਹੇ ਜਾਂ ਅਸੀਂ ਦੁੱਧ ਪਿਓਰ, ਇਹ ਚੀਜ਼ ਦੀ ਗਰੰਟੀ ਹੈ। ਸਿਰਫ ਅਸੀਂ ਅਸੀਂ ਕਹਿੰਦੇ ਰਹੇ ਕੰਮ ਕਰਦਾ ਬਲੈਕ ਹੀ। ਅਸਲ 'ਚ ਉਹ ਲੋਕ ਜਿਹੜੇ ਲੁਕੇ ਹੋਏ ਨੇ, ਜਿਹੜੇ ਸਾਹਮਣੇ ਸਾਹਮਣੇ ਨਹੀਂ ਆਉਂਦੇ, ਜਿਹੜੇ ਸਾਨੂੰ ਜ਼ਹਿਰ ਖਵਾ ਰਹੇ ਨੇ, ਉਹ ਵੀ ਤਾਂ ਮਾੜੇ ਨੇ ਲੋਕ। ਅਸੀਂ ਸਿਰਫ ਕਹਿੰਦੇ ਕਿ ਸੋਚਿਆ ਕਿ ਮੈਂ ਬਲੈਕ ਤੋਂ ਇਹ ਤਰਾਸਦੀ ਹੈ। ਇਸ ਸਿਨੇਮਾ ਸਮਾਜ ਚੋਂ ਨਿਕਲਦਾ, ਸਮਾਜ ਚੋਂ ਨਿਕਲਦਾ, ਸਮਾਜ ਦੇ ਵਿੱਚ। ਹੁਣ ਇਹ ਦੱਸ ਦਿਓ, ਅੱਛਾ ਆਹ ਹੁਣ ਤੁਹਾਡੇ ਸਾਹਮਣੇ ਆ, ਝਾਰਖੰਡ ਰੇਪ ਹੋ ਕੇ ਹਟਿਆ ਕੁੜੀ ਦਾ, ਘੁੰਮਣ ਆਈ ਸੀ। ਕੀ ਸਾਡੇ ਮੁਲਕ ਦੀ ਸਾਡੇ ਦੀ ਕੀ ਛਾਪ ਹੈ, ਸਾਡੇ ਮੁਲਕ ਦੀ ਕੀ ਪਛਾਣ ਹੈ? ਲੋਕ ਆਉਣ ਤੋਂ ਡਰਦੇ ਆ ਇੱਥੇ। ਬਾਈ ਜੀ, ਤੁਸੀਂ ਅੱਜ ਕਹਿੰਦੇ ਨੇ ਕਿ ਬੱਚੇ ਬਾਹਰ ਚਲੇ ਗਏ ਜੀ, ਬਾਹਰ ਚਲੇ ਗਏ, ਚਲੇ ਗਏ ਤਾਂ ਬਹੁਤ ਚੰਗੀ ਗੱਲ ਹੈ। ਬਸ ਇੱਕ ਗੱਲ ਹੈ ਕਿ ਉਹਨਾਂ ਨੂੰ ਐਜੂਕੇਟ ਹੋ ਕੇ ਜਾਣਾ ਚਾਹੀਦਾ, ਉਹਨਾਂ ਨੂੰ ਬੀਏ ਕਰਕੇ, ਗ੍ਰੈਜੂਏਸ਼ਨ ਕਰਕੇ ਜਾਣਾ ਚਾਹੀਦਾ। ਉੱਥੇ ਤੁਸੀਂ ਜਾ ਕੇ ਦੇਖੋ, ਤੁਹਾਡੀ ਸੋਚ ਬਦਲ ਜੂਗੀ। ਤੁਸੀਂ ਆਪ ਸੋਚੋਗੇ ਕਿ ਅਸੀਂ ਕਿੱਥੇ ਰਹਿੰਦੇ ਆ, ਸਾਡੀ ਸੋਚ ਤੇ ਉਹਨਾਂ ਦੀ ਸੋਚ 'ਚ ਕਿੰਨਾ ਫਰਕ ਹੈ, ਉਹਨਾਂ ਦੇ ਲਾਅ 'ਚ ਕਿੰਨਾ ਫਰਕ ਹੈ। ਤੁਸੀਂ ਰੋਡ ਤੇ ਨਿਕਲਦੇ ਹੋ ਇੱਥੇ, ਅਸੀਂ ਸੜਕ ਤੇ, ਸਾਡੀ ਜ਼ਿੰਦਗੀ ਸੇਫ ਨਹੀਂ ਹੈ। ਇੱਥੇ ਬੱਸ ਵਾਲੇ ਨੇ ਐਕਸੀਲੇਟਰ ਤੇ ਪੈਰ ਧਰਿਆ ਹੁੰਦਾ, ਹਾਰਨ ਤੇ ਹੱਥ ਧਰਿਆ ਹੁੰਦਾ, ਪੰਜਾਹ ਰੁਪਏ ਦੀ ਸਵਾਰੀ ਚੱਕਣ ਪਿੱਛੇ ਪਰਿਵਾਰਾਂ ਦੇ ਪਰਿਵਾਰ ਮਾਰਦੇ ਚਲੇ ਜਾਂਦੇ। ਕਿਸੇ ਦੀ ਵੈਲਿਊ ਨਹੀਂ ਹੈ। ਉੱਥੇ ਤੁਸੀਂ ਜਾਓ, ਤੁਸੀਂ ਪੈਦਲ ਸੜਕ ਤੇ ਪੈਰ ਨਹੀਂ ਧਰਿਆ, ਕਾਰਾਂ ਇੱਥੇ ਰੋਕ ਲੈਂਦੀਆਂ, ਇੰਨੀ ਵੈਲਿਊ ਹੈ। ਉਹ ਸਿੱਖ ਕੇ ਆਉਣਗੇ, ਕੁਛ ਨਾ ਕੁਛ ਇਨਸਾਨ ਬਣ ਕੇ ਆਉਣਗੇ ਵਧੀਆ।
ਤੁਸੀਂ ਆਮ ਬੰਦੇ ਦੀ ਗੱਲ ਕੀਤੀ, ਸੇਫ ਨਹੀਂ ਹੈਗਾ, ਕਲਾਕਾਰ ਵੀ ਸੇਫ ਨਹੀਂ ਹੈਗੇ, ਐਕਟਰ ਵੀ ਐਕਟਰ ਵੀ ਫਿਰ ਕਿਵੇਂ ਲੈਂਦੇ ਹੋ ਸਾਰੇ ਮਾਮਲੇ ਪੰਜਾਬ?
ਹਾਂਜੀ, ਨਹੀਂ ਹੈਗੇ ਭਾਜੀ। ਮੈਂ ਇਹ ਮੈਂ ਇੱਕ ਚੀਜ਼ ਬੋਲੀ ਹੈ ਕਿ
ਤੁਸੀਂ ਧਮਕੀਆਂ ਪਹਿਲਾਂ ਤੁਸੀਂ ਧਮਕੀਆਂ ਦੀ ਗੱਲ, ਤੁਹਾਨੂੰ ਵੀ ਧਮਕੀਆਂ ਮਿਲਦੀਆਂ ਰਹੀਆਂ,
ਮੈਂ ਤੁਹਾਨੂੰ ਦੱਸਦਾ ਕਿ ਅਸੀਂ ਜਿਹੜੇ ਲੋਕ ਆ ਪੰਜਾਬੀ, ਸਾਡੀ ਗੁਰਬਾਣੀ ਲੰਗਰ ਪ੍ਰਥਾ ਸਾਡੇ ਪੰਜਾਬ 'ਚ, ਅਸੀਂ ਭੁੱਖਿਆਂ ਨੂੰ ਰਜਾਉਣ ਵਾਲੇ ਲੋਕ ਆ। ਪੰਜਾਬੀ ਲੋਕ ਦਰਿਆ ਦੇ ਲੋਕ ਮੰਨੇ ਗਏ ਨੇ, ਇਹ ਮੰਨੇ ਗਏ ਨੇ। ਜਿੱਥੇ ਵੀ ਕਿਤੇ ਵਿਪਤਾ ਪੈਂਦੀ ਆ, ਉੱਥੇ ਲੰਗਰ ਲਾ ਕੇ ਖੜੇ ਹੁੰਦੇ ਨੇ। ਜਦੋਂ ਕੋਵਿਡ ਦਾ ਟਾਈਮ ਆਇਆ ਤਾਂ ਹਰ ਪੰਜਾਬੀ ਨੇ ਹਰ ਪ੍ਰਵਾਸੀ ਦੀ ਮਦਦ ਕੀਤੀ। ਇਸੇ ਤਰ੍ਹਾਂ ਉੱਥੇ ਹਿਮਾਚਲ ਦੇ ਵਿੱਚ ਹੜ੍ਹ ਆਇਆ, ਉੱਥੇ ਤੁਹਾਨੂੰ ਪਤਾ ਹਜ਼ਾਰ ਹਜ਼ਾਰ ਦੀ ਬੋਤਲ ਵਿਕੀ, ਇੱਥੇ ਲੋਕ ਲੰਗਰ ਲਾ ਆਉਂਦੇ। ਅਸੀਂ ਇੰਨੇ ਦਰਿਆ ਦੇ ਲੋਕ ਆ, ਸਾਡੇ ਪੰਜਾਬੀਆਂ ਦੀ ਪਛਾਣ ਆ। ਅਸੀਂ ਪੰਜਾਬੀ ਕਦੋਂ ਤੋਂ ਇਹੋ ਜਿਹੇ ਬਣ ਗਏ ਕਿ ਅਸੀਂ ਬੰਦੂਕ ਦੀ ਨੋਕ ਤੇ ਕਹਿਣਾ ਤੂੰ ਪੈਸੇ ਕਮਾਏ ਨੇ, ਲਿਆ ਇਹਦੇ ਵਿੱਚੋਂ ਇੰਨਾ ਹਿੱਸਾ ਰੱਖ। ਅਸੀਂ ਖੋਹਣ ਕਦੋਂ ਤੋਂ ਲੱਗ ਗਏ? ਅਸੀਂ ਤਾਂ ਵੰਡਣ ਵੰਡਣ ਵਾਲੇ ਲੋਕ। ਇਹ ਜਿਹੜੀ ਪਿਰਤ ਹੈ ਇਹ ਗਲਤ ਹੈ, ਇਹ ਹੋਣੀ ਨਹੀਂ ਚਾਹੀਦੀ। ਇਹ ਸਾਡੀ ਸੋਚ ਹੁਣ ਡੇ ਬਾਈ ਡੇ ਬਦਲਦੀ ਜਾ ਰਹੀ।
ਖਾਸ ਕਰ ਫਿਲਮ ਇੰਡਸਟਰੀ ਜ਼ਿਆਦਾ।
ਹੁਣ ਤੁਸੀਂ ਇਹ ਦੇਖੋ, ਸਾਰਿਆਂ ਨੂੰ ਹੀ ਹੈ, ਫਿਲਮ ਇੰਡਸਟਰੀ ਨੂੰ ਕਿਉਂ ਆ, ਕਿੰਨੇ ਜਿਹੜੇ ਵਿਚਾਰੇ ਛੋਟੇ ਛੋਟੇ ਕਾਰੋਬਾਰੀ ਜਿਨ੍ਹਾਂ ਦੀਆਂ ਐਲਈਡੀ ਦੀਆਂ ਦੁਕਾਨਾਂ ਨੇ, ਜਾਂ ਜਿਹੜੇ ਵਿਚਾਰੇ ਸਮੋਸਾ ਬਣਾਉਣ ਵਾਲਾ ਮਾਰਤਾ, ਹੋਰ ਦੱਸੋ। ਫਿਲਮ ਇੰਡਸਟਰੀ ਵਾਲੇ ਤਾਂ ਫਿਰ ਵੀ ਗਨਮੈਨ ਲੈ ਕੇ ਘੁੰਮਦੇ ਨੇ, ਸਿਕਿਉਰਿਟੀ ਮਿਲ ਜਾਂਦੀ ਹੈ। ਆਮ ਇਨਸਾਨ ਹੀ ਉਹ ਨਹੀਂ ਹੈਗਾ। ਇਹ ਇਹ ਸਾਡੀ ਸੋਚ ਹੀ ਬਦਲਾਅ ਆ ਗਿਆ ਨਾ ਕਿਤੇ ਨਾ ਕਿਤੇ, ਜਾਂ ਕਿਤੇ ਨਾ ਕਿਤੇ ਇਹ ਕਹਿ ਦੋ ਕਿ ਇਹਦੇ ਪਿੱਛੇ ਨਸ਼ਾ ਸਭ ਤੋਂ ਵੱਡਾ ਕਾਰਨ ਬਣ ਗਿਆ ਕਿ ਯਾਰ ਨਸ਼ੇ ਦੀ ਤੋੜ ਲੱਗਦੀ ਹੈ, ਕਿਤੋਂ ਨਾ ਕਿਤੋਂ ਪੈਸੇ ਤਾਂ ਚਾਹੀਦਾ। ਸਨੈਚਿੰਗ ਹੁੰਦੀ ਹੈ ਰੋਜ਼। ਮੈਂ ਤੁਹਾਨੂੰ ਦੱਸਦਾ ਕਿ ਪਿੱਛੇ ਜੇ ਮੇਰੇ ਮਾਮਾ ਜੀ ਦੇ ਬੇਟੇ ਦੀ ਸਿਸਟਰ ਇਨ ਲਾਅ ਪਟਿਆਲੇ ਫੁਹਾਰਾ ਚੌਂਕ ਦੇ ਉੱਤੇ ਬਾਈਕ ਤੇ ਜਾ ਰਹੇ ਸੀ, ਉਹ ਸਨੈਚਰ ਆਏ ਤੇ ਉਹਨੇ ਖਿੱਚਿਆ ਪਿੱਛੋਂ, ਥੱਲੇ ਡਿੱਗੇ, ਸਿਰ ਵੱਜਿਆ। ਉੱਥੇ ਜਾਂਦੇ ਜਾਂਦੇ ਪੀਜੀਆਈ ਜਾਂਦੇ ਜਾਂਦੇ ਡੈਥ ਹੋ ਗਈ।
ਹੁਣ ਇਹ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ? ਇਹ ਉਹ ਦੇਖਦੇ ਹੀ ਨਹੀਂ ਹੈਗੇ, ਉਹਨਾਂ ਨੂੰ ਬਸ ਨਸ਼ਾ ਚਾਹੀਦਾ। ਨਸ਼ੇ ਤੋੜ 'ਚ ਇੱਕ ਨਹੀਂ, ਬਹੁਤ ਹਾਦਸੇ ਹੁੰਦੇ ਆ ਸੜਕਾਂ ਦੇ ਉੱਤੇ, ਐਵਰੀਡੇ ਹੁੰਦੇ ਆ। ਇਹ ਮੁੱਦਿਆਂ ਤੇ ਫਿਲਮਾਂ, ਹੁਣ ਜੇ ਮੈਂ ਫਿਲਮ ਬਣਾਉਂਗਾ, ਤੁਸੀਂ ਕਹੋਗੇ ਸਨੈਚਰਾਂ ਤੇ ਫਿਲਮ ਬਣਾ ਦਿੱਤੀ, ਜਦੋਂ ਕਿ ਸਮਾਜ 'ਚ ਵਾਪਰ ਰਿਹਾ ਹੋ ਰਿਹਾ ਨਾ ਇਹ। ਅਸੀਂ ਤਾਂ ਉਹ ਦਿਖਾਉਂਦੇ ਜੋ ਸਮਾਜ 'ਚ ਵਾਪਰ ਰਿਹਾ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਔਰ ਜੇ ਅਸੀਂ ਉਹਨੂੰ ਪਰਦੇ ਤੇ ਦਿਖਾਉਂਦੇ ਤਾਂ ਕੁਝ ਨਾ ਕੁਝ ਮਾਨਸਿਕ ਤੌਰ ਤੇ ਅਸਰ ਉਹ ਲੋਕਾਂ ਦੇ ਜ਼ਿਹਨ ਦੇ ਉੱਤੇ ਛੱਡ ਕੇ ਜਾਂਦੀਆਂ ਨੇ ਚੀਜ਼ਾਂ।
ਪੰਜਾਬੀ ਫਿਲਮ ਇੰਡਸਟਰੀ ਨੂੰ ਹੁਣ ਤੁਸੀਂ ਕਿੱਥੇ ਖੜਾ ਦੇਖਦੇ ਹੋ ਅੱਜ ਦੇ ਸਮੇਂ?
ਭਾਜੀ ਹੁਣ ਠੀਕ ਹੈ, ਜਾ ਰਹੀ ਆ, ਹੌਲੀ ਹੌਲੀ ਗਰੋ ਕਰ ਰਹੀ ਹੈ, ਗਰੋਥ ਹੋ ਰਹੀ ਹੈ ਪੰਜਾਬੀ ਫਿਲਮ ਇੰਡਸਟਰੀ the, but ਹਲੇ ਵੀ ਅਸੀਂ ਬਿਨਾਂ ਸਿਰ ਪੈਰ ਦੀਆਂ ਫਿਲਮਾਂ ਬਹੁਤ ਬਣਾ ਰਹੇ ਹਾਂ। ਜਦੋਂ ਅਸੀਂ ਮੁੱਦਿਆਂ ਦੀਆਂ ਫਿਲਮਾਂ ਕਰਾਂਗੇ, ਹੁਣ ਦੇਖੋ ਮਸਤਾਨੇ ਵੀ ਚੱਲੀ ਹੈ, ਸਾਰਿਆਂ ਨੇ ਪਿਆਰ ਦਿੱਤਾ ਹਨਾ। ਉਹ ਤੋਂ ਪਹਿਲਾਂ ਕਲੀ ਜੋਟਾ ਆਈ ਸੀ, ਉਹ ਵੀ ਮੁੱਦੇ ਵਾਲੀ ਫਿਲਮ ਸੀਗੀ। ਮੇਰੀ ਡਾਕੂਆਂ ਦਾ ਮੁੰਡਾ ਇੱਕ ਦੋ, ਉਹ ਵੀ ਮੁੱਦੇ ਵਾਲੀਆਂ ਫਿਲਮਾਂ ਹਿੱਟ ਹੋਈਆਂ। ਅਸੀਂ ਇੱਕੋ ਚੀਜ਼ ਦੇ ਪਿੱਛੇ ਪੈ ਜਾਂਦੇ ਹਾਂ, ਸਾਡਾ ਬਸ ਆਹੀ ਹੈ। ਅਸੀਂ ਜੀਰੀ ਦੇ ਪਿੱਛੇ ਪੈ ਪੈ ਕੇ ਪੈ ਪੈ ਕੇ ਅੱਜ ਪਾਣੀ ਖਤਮ ਕਰ ਲਿਆ ਆਪਣਾ। ਸੱਠ ਫੁੱਟ ਵਾਲਾ ਪਾਣੀ ਅੱਜ ਸਾਢੇ ਤਿੰਨ ਸੌ ਫੁੱਟ ਤੇ ਫਿਰਦਾ ਹਨਾ, ਪਰ ਅਸੀਂ ਮੰਨਣ ਨੂੰ ਤਿਆਰ ਨਹੀਂ ਹੈਗੇ ਇਹ ਚੀਜ਼ਾਂ। ਸੋ ਇਸ ਕਰਕੇ ਅਸੀਂ ਭੇਡ ਚਾਲ ਦੇ ਪਿੱਛੇ ਨਾ ਤੁਰੀਏ। ਜੇ ਅਸੀਂ ਡਿਫਰੈਂਟ ਸਿਨੇਮਾ, ਮੁੱਦਿਆਂ ਦਾ ਸਿਨੇਮਾ ਕਰਾਂਗੇ, ਜੋ ਸਾਡੇ ਸਮਾਜ ਦੀਆਂ ਬੁਰਾਈਆਂ ਨੇ ਉਹਨਾਂ ਉੱਤੇ ਗੱਲ ਕਰਾਂਗੇ, ਤੁਸੀਂ ਵੀ ਸਾਰੇ ਮੈਨੂੰ ਲੱਗਦਾ ਐਪਰੀਸ਼ੀਏਟ ਕਰੋਗੇ। ਔਰ ਹੁਣ ਡੇ ਬਾਈ ਡੇ ਬਜਟ ਵੱਡੇ ਹੋ ਰਹੇ ਨੇ ਪੰਜਾਬੀ ਸਿਨੇਮੇ ਦੇ।
ਦੇਖਣ ਵਾਲਿਆਂ ਦੀ ਗਲਤੀ ਮੰਨਦੇ ਕਿ ਬਣਾਉਣ ਵਾਲਿਆਂ ਦੀ ਗਲਤੀ ਮੰਨਦੇ?
ਬਣਾਉਣ ਵਾਲਿਆਂ ਦੀ। ਦੇਖਣ ਵਾਲਾ ਕਦੇ ਮਾੜਾ ਨਹੀਂ ਦੇਖਦਾ। ਮੈਂ ਕਦੇ ਨਹੀਂ ਮੰਨਦਾ ਕਿ ਵੀ ਦੇਖਣ ਵਾਲਾ ਕੋਈ ਬੰਦਾ, ਦੇਖਣ ਵਾਲੇ ਆਉਂਦੇ ਹੀ ਆ ਬਾਈ ਜੀ, ਸਿਨੇਮਾ ਚੱਲਦਾ ਹਜ਼ਾਰ ਹਜ਼ਾਰ ਕਰੋੜ ਜੇ ਆਪਾਂ ਕਰ ਦਈਏ ਪਿੱਛੇ ਫਿਲਮਾਂ ਨੇ ਕੀਤਾ, ਸਾਡੇ ਵੀ ਸੌ ਸੌ ਕਰੋੜ ਕਰਨ ਲੱਗ ਗਈਆਂ। ਦੇਖਣ ਵਾਲਾ ਕਦੇ ਗਲਤ ਨਹੀਂ ਹੁੰਦਾ, ਦੇਖਣ ਵਾਲਾ ਫਿਲਮ ਦੇਖਣ ਆਉਂਦਾ, ਬਟ ਜੇ ਤੁਸੀਂ ਉਹਨੂੰ ਚੰਗੀ ਚੀਜ਼ ਦਓਗੇ ਉਹ ਜ਼ਰੂਰ ਆਊਗਾ। ਕਿਉਂਕਿ ਅੱਜ ਕੱਲ੍ਹ ਪੈਸਾ ਕਮਾਉਣ, ਪੈਸਾ ਤੇ ਟਾਈਮ ਦੋਵਾਂ ਦੀ ਵੈਲਿਊ। ਕੋਈ ਵੀ ਨਹੀਂ ਚਾਹੁੰਦਾ ਕਿ ਮੈਂ ਕਿਸੇ ਫਾਲਤੂ ਚੀਜ਼ ਦੇ ਉੱਤੇ ਆਪਣਾ ਕਮਾਇਆ ਹੋਇਆ ਧਨ ਲਾ ਦਾਂ ਜਾਂ ਆਪਣਾ ਟਾਈਮ ਮੈਂ ਲਾ ਦਾਂ।
ਦੇਵ, ਇੱਕ ਤੁਸੀਂ ਸੀਐਮ ਸਾਹਿਬ ਨਾਲ ਵੀ ਕੰਮ ਕੀਤਾ, ਤੁਸੀਂ ਤਿਕੜੀ ਰਹੇ ਹੋ, ਚੌਕੜੀ ਰਹੇ ਹੋ ਇੱਕ ਦੀ ਚੌਕੜੀ, ਉਹਦੇ ਵਿੱਚੋਂ ਬਹੁਤ ਸਾਰੇ ਚਲੋ ਜਿਹੜੇ ਨੇ ਇਸ ਚ ਆ ਗਏ, ਆਪ ਰਾਜਨੀਤੀ ਦੇ ਵਿੱਚ ਆ ਗਏ, ਫਿਲਮ ਇੰਡਸਟਰੀ ਵਿੱਚ, ਲੇਕਿਨ ਹੁਣ ਕਰਮਜੀਤ ਅਨਮੋਲ ਵੀ ਜਿਹੜੇ ਨੇ ਉਹ ਸੰਗਰੂਰ ਤੋਂ ਇਲੈਕਸ਼ਨ ਲੜਨ ਦੇ ਵਿੱਚ ਨਹੀਂ ਹੋਈ ਨਹੀਂ, ਵੈਸੇ ਉਹ ਇੰਡੀਵਿਜੂਅਲੀ ਉਹਨਾਂ ਨੇ
ਹਾਂਜੀ ਹਾਂਜੀ ਹਾਂਜੀ। ਹਲੇ ਅਨਾਉਂਸ ਅਨਾਉਂਸ ਤਾਂ ਨਹੀਂ ਹੋਈ ਕਿਤੇ,
ਚਰਚਾ ਚੱਲ ਰਹੀ ਹੈਗੀ ਹੈ।
ਕਹਿਤਾ ਕਿ
ਇਹ ਚਰਚਾ ਚੱਲ ਰਹੀ ਹੈ।
ਹਾਂ,
ਕੀ ਤੁਹਾਨੂੰ ਵੀ ਕਦੇ ਆਫਰ ਰਹੀ ਹੈ, ਤੁਸੀਂ ਵੀ ਸੀਐਮ ਸਾਹਿਬ ਦੇ?
ਮੈਨੂੰ ਪਿੱਛੇ ਜੇ ਕਿਸੇ ਹੋਰ ਪਾਰਟੀ ਵੱਲੋਂ ਆਈ ਸੀਗੀ ਜੀ, ਤਾਂ ਮੈਂ ਕਿਹਾ ਨਹੀਂ ਜੀ, ਮੈਂ ਪੋਲਿਟਿਕਸ ਬਾਰੇ ਕਦੇ ਨਹੀਂ ਸੋਚਿਆ। ਤਾਂ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪਲੀਜ਼ ਜੁਆਇਨ ਕਰੋ ਸਾਡੀ ਪਾਰਟੀ ਆ ਕੇ। ਮੈਂ ਕਿਹਾ ਜੀ ਮੈਂ ਨਹੀਂ ਸੋਚਿਆ, ਮੈਂ ਪੋਲਿਟਿਕਸ ਵਾਲਾ ਬੰਦਾ ਹੀ ਨਹੀਂ ਹੈਗਾ, ਮੈਨੂੰ ਆਪਣੇ ਕੰਮ 'ਚ ਸਵਾਦ ਆ ਰਿਹਾ ਹੀ ਠੀਕ।
ਜੇ ਜੇ ਕਰਮਜੀਤ ਕੱਲ੍ਹ ਖੜਾ ਹੁੰਦਾ ਇਲੈਕਸ਼ਨ, ਆਮ ਆਦਮੀ ਪਾਰਟੀ ਫਿਰ ਪ੍ਰਚਾਰ 'ਚ ਜਾਓਗੇ?
ਮੈਂ ਮੇਰੇ ਭਰਾ ਨੂੰ ਸਪੋਰਟ ਕਰਨ ਜਾਊਂਗਾ, ਮੈਂ ਕਿਸੇ ਪਾਰਟੀ ਨੂੰ ਸਪੋਰਟ ਕਰਨ ਨਹੀਂ ਜਾਊਂਗਾ। ਮੈਂ ਸਰ ਮੇਰਾ ਭਰਾ ਹੈ, ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹਾਂ, ਦੁੱਖ ਸੁੱਖ 'ਚ ਖੜੇ ਹਾਂ। ਉਹਨਾਂ ਨੇ ਬੁਰੇ ਟਾਈਮ 'ਤੇ ਮੇਰੀ ਬਹੁਤ ਹੈਲਪ ਕੀਤੀ ਹੈ, ਤਾਂ ਮੈਂ ਆਪਣੇ ਭਰਾ ਨੂੰ ਸਪੋਰਟ ਕਰਨ ਜ਼ਰੂਰ ਜਾਊਂਗਾ, ਡੰਕੇ ਦੀ ਚੋਟ ਤੇ ਕਹਿਣਾ।
ਫਿਰ ਜਪਜੀ ਜੀ ਨੂੰ ਦਵਾ ਦਿਓ ਟਿਕਟ ਕਿ ਨਹੀਂ ਲੈਣੀ ਤੁਸੀਂ?
ਜਪਜੀ ਤੋਂ ਪੁੱਛ ਲਓ, ਮੈਂ ਤਾਂ ਕਹਿਣਾ ਲੈ ਲਓ, ਉਹ ਉਹ ਇਹਨਾਂ ਦੀ ਮਰਜ਼ੀ ਹੈ।
ਕਲਾਕਾਰਾਂ ਨੂੰ ਰਾਜਨੀਤੀ 'ਚ ਜਾਣਾ ਚਾਹੀਦਾ, ਕਿੰਨਾ ਕੁ ਕਾਮਯਾਬ ਦੇਖਦੇ ਹੋ?
ਭਾਜੀ ਮੈਨੂੰ ਲੱਗਦਾ ਕਿ ਦੇਖੋ, ਜੇ ਤਾਂ ਸਮਾਜ ਦੇ ਭਲੇ ਲਈ ਤੁਸੀਂ ਕੁਝ ਕਰ ਸਕਦੇ ਹੋ ਤਾਂ ਜ਼ਰੂਰ, ਜੇ ਤੁਹਾਡੀ ਸੋਚ ਹੈ, ਸੋਚ ਵੱਡੀ ਹੋਣੀ ਚਾਹੀਦੀ ਹੈ। ਜੇ ਸਿਰਫ ਬੱਲੇ ਬੱਲੇ ਜਾਂ ਉਹਦੇ ਲਈ ਜਾਣਾ ਚਾਹੁੰਦੇ ਹੋ, ਫਿਰ ਮੈਨੂੰ ਲੱਗਦਾ ਨਹੀਂ ਜਾਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਉਮੀਦਾਂ ਹੁੰਦੀਆਂ ਨੇ ਤੁਹਾਡੇ ਤੋਂ।
ਪਿਛਲੇ ਜਿਹੜੇ ਗਏ ਆ, ਕਿੰਨਾ ਕੁ ਕਾਮਯਾਬ ਦੇਖਦੇ ਹੋ ਉਹਨਾਂ ਨੂੰ?
ਪਿਛਲੇ ਬਾਈ ਜੀ ਤੁਹਾਨੂੰ ਆਪ ਨੂੰ ਪਤਾ ਮੇਰੇ ਤੋਂ ਬਾਅਦ ਕਿੰਨਾ ਕੰਮ ਹੈ।
ਦੇਵ, ਇੱਕ ਲਾਸਟ ਕਿਸਾਨਾਂ ਦਾ ਮੁੱਦਾ ਫਿਰ ਭਖ ਗਿਆ। ਤੁਸੀਂ ਪਹਿਲਾਂ ਵੀ ਕਿਸਾਨਾਂ ਬੜੀਆਂ ਡਿਸਪੈਂਸਰੀਆਂ ਆਉਂਦੀਆਂ, ਤੁਸੀਂ ਵੀ ਇਸ ਚੀਜ਼ ਹੁਣ ਹੁਣ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਜਿਹੜੇ ਕਲਾਕਾਰ ਨੇ ਉਹ ਨਹੀਂ ਗਏ?
ਬਿਲਕੁਲ ਬਿਲਕੁਲ ਮੈਂ ਹੁਣ ਵੀ ਕਰ ਰਿਹਾ ਭਾਜੀ। ਦੇਖੋ, ਗੱਲ ਇਹ ਹੈ, ਜਦੋਂ ਕਲਾਕਾਰ ਗਏ ਸੀ ਨਾ, ਕਲਾਕਾਰਾਂ ਦੇ ਉੱਤੇ ਰੇਡਾਂ ਪਈਆਂ, ਕੋਈ ਨਹੀਂ ਖੜਿਆ ਨਾਲ, ਕਲਾਕਾਰ ਇਕੱਲੇ ਰਹਿ ਗਏ। ਕੋਈ ਬੰਦਾ ਨਾਲ ਆ ਕੇ ਪੂਰਾ ਹਿੱਕ ਠੋਕ ਕੇ ਕਲਾਕਾਰ ਜਾ ਕੇ ਧਰਨਿਆਂ 'ਚ ਬੈਠੇ ਨੇ, ਫਾਈਨੈਂਸ਼ੀਅਲੀ ਵੀ ਹੈਲਪ ਕੀਤੀ, ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਕਲਾਕਾਰਾਂ ਦੇ ਉੱਤੇ ਰੇਡਾਂ ਪਈਆਂ, ਕੋਈ ਨਹੀਂ ਖੜਿਆ। ਫੇਰ ਵੀ ਅਸੀਂ ਅੱਜ ਵੀ ਮੈਂ ਆਪਣੇ ਫੇਸਬੁੱਕ ਤੇ ਕੱਲ ਵੀ ਥੋੜੇ ਦਿਨ ਪਹਿਲਾਂ ਵੀ ਪਾਇਆ, ਇਹ ਸਾਡਾ ਰਾਈਟ ਹੈ, ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜੇ ਕਿਸੇ ਕਾਰਨ ਕਰਕੇ ਕਿਸਾਨ ਬੈਠੇ ਨੇ ਤਾਂ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਤਾਂ ਹੈਗਾ ਹੀ ਹੈ। ਜੇ ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ ਤਾਂ ਕੀ ਜਾਂਦਾ। ਔਰ ਕਿੰਨਾ ਸਾਡੇ ਪੰਜਾਬ ਦੇ ਕਿਸਾਨ ਨੇ ਦੇਸ਼ ਦੀ ਤਰੱਕੀ 'ਚ ਕਿੰਨਾ ਹਿੱਸਾ ਪਾਇਆ, ਕਿੰਨਾ ਵੱਡਾ, ਕਿਉਂਕਿ ਮੈਂ ਆਪ ਕਿਸਾਨ ਫੈਮਿਲੀ ਤੋਂ ਹਾਂ। ਮੈਂ ਬੇਸ਼ੱਕ ਕਲਾਕਾਰੀ ਲਾਈਨ 'ਚ ਹੈਗਾ, ਇੱਥੋਂ ਅਰਨ ਕਰਦਾ, ਪਰ ਮੇਰਾ ਬ੍ਰਦਰ ਖੇਤੀ ਕਰਦਾ, ਮੇਰੇ ਸਾਰੇ ਰਿਸ਼ਤੇਦਾਰ ਖੇਤੀ ਕਰਦੇ। ਸੋ ਇਹ ਦੁੱਖ ਸਾਡਾ ਸਾਰਿਆਂ ਦਾ ਸਾਂਝਾ ਹੈ ਔਰ ਉਹ ਵੀ ਇਸ ਟਾਈਮ ਧਰਨੇ ਦੇ ਵਿੱਚ ਸ਼ਮੂਲੀਅਤ ਹੈ, ਹਨਾ। ਤਾਂ ਮੈਂ ਇਹੀ ਕਹਿਣਾ ਕਿ ਇਹ ਜਿਹੜਾ ਲੜਾਈ ਹੈ ਇਹ ਖਤਮ ਕਰ ਦੇਣੀ ਚਾਹੀਦੀ ਹੈ, ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਦੇ ਦੇਣਾ ਚਾਹੀਦਾ। ਮੰਗ ਵੀ ਕੀ ਰਹੇ ਨੇ? ਐਮਐਸਪੀ ਮੰਗ ਰਹੇ ਨੇ ਫਸਲਾਂ ਤੇ। ਮੈਂ ਤਾਂ ਕਹਿੰਦਾ ਜੀਰੀ ਦੀ ਖਤਮ ਕਰਕੇ ਮੱਕੀ, ਮੂੰਗਫਲੀ, ਦਾਲਾਂ, ਇਹਨਾਂ ਤੇ ਐਮਐਸਪੀ ਦੇ ਦਿਓ, ਸਾਡੇ ਪੰਜਾਬ ਦਾ ਪਾਣੀ ਬਚ। ਸੀਰੀਅਸਲੀ ਇਹਨਾਂ ਤੇ ਵੱਡੀ ਤੋਂ ਸਾਰੇ ਸਾਰੇ ਪੰਜਾਬ ਦਾ ਕਿਸਾਨ ਇਹ ਖੇਤੀ ਕਰਨ ਲੱਗ ਜਾਊਗਾ। ਔਰ ਨਾਲੇ ਤਾਂ ਜਿਹੜੀ ਪੰਜਾਬ ਦੀ ਧਰਤੀ ਆ ਉਹ 'ਚ ਜ਼ਹਿਰ ਘਟੂਗੀ, ਜਿਹੜੀ ਅਸੀਂ ਝੋਨੇ 'ਚ ਪਾ ਪਾ ਕੇ, ਨਾਲੇ ਜਿਹੜਾ ਪਾਣੀ ਖਤਮ ਕਰ ਲਿਆ ਉਹ ਅਸੀਂ ਬਚਾ ਲਾਂਗੇ। ਹੁਣ ਕਹਿੰਦੇ ਲਾਸਟ ਲੇਅਰ ਹੈ ਪਾਣੀ, ਇੱਕ ਲੇਅਰ ਸੌ ਸਾਲ ਬਾਅਦ ਭਰਦੀ, ਉਹ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ? ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਪਿੰਡ ਦਾ ਰਹਿਣ ਵਾਲਾ ਜੀ, ਅੱਜ ਵੀ ਪਿੰਡ 'ਚ ਰਹਿਣਾ। ਸੱਠ ਫੁੱਟ ਤੇ ਸਾਡਾ ਬੋਰ ਹੁੰਦਾ ਸੀਗਾ, ਅਸੀਂ ਆਪ ਖੂਹੀ 'ਚ ਉਤਰੇ ਜੈਨ ਡੋਰੀਆਂ ਬਦਲਦੇ ਹੁੰਦੇ ਸੀ ਜਦ ਪੱਖੇ ਦੇ ਕੋਲ, ਹਨਾ। ਅੱਜ ਸਾਢੇ ਤਿੰਨ ਸੌ ਫੁੱਟ ਤੇ ਚਲਾ ਗਿਆ ਜੀ, ਅੱਜ ਪੱਖੇ ਤਾਂ ਦਿਖਦੇ ਹੀ ਨਹੀਂ। ਤਾਂ ਪਾਈਪ ਰਾਹੀਂ ਸਿੱਧਾ ਮਸ਼ੀਨਾਂ ਮਾਰ ਮਾਰ ਧਰਤੀ ਦੀ ਇੱਕ ਪਾੜ ਪਾੜ ਥੱਲੇ ਜਾਈ ਜਾਂਦੇ ਅਸੀਂ, ਹੋਰ ਕਿੰਨਾ ਕੁ ਪਾਣੀ ਕੱਢਾਂਗੇ? ਸੋ ਆਪਾਂ ਪਾਣੀ ਬਚਾ ਲਈਏ ਜਿੰਨਾ ਕੁ ਹੋ ਸਕਦਾ। ਸੋ ਇਸ ਕਰਕੇ ਸਰਕਾਰ ਨੂੰ ਚਿੰਤਤ ਹੋਣਾ ਚਾਹੀਦਾ ਪੰਜਾਬ ਪ੍ਰਤੀ ਕਿ ਪੰਜਾਬ ਉਹ ਸੂਬਾ ਹੈ ਜਿਹਨੇ ਹਮੇਸ਼ਾ ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਦੇਸ਼ ਦੀ ਤਰੱਕੀ ਹੋਵੇ, ਉਹਦੇ ਵਿੱਚ ਪੂਰਾ ਵੱਧ ਚੜ੍ਹ ਕੇ ਹਿੱਸਾ ਪਾਇਆ। ਸੋ ਇਹ ਸਰਕਾਰ ਨੂੰ ਆਪ ਇਹਦੇ ਇਹਦੇ ਲਈ ਚਿੰਤਾ ਹੋਣੀ ਚਾਹੀਦੀ।
Thank you.
Thank you.